ਨੂੰ ਵਗੈਰਾ ਥੋੜਾ ਬਹੁਤ ਜੋ ਵੀ ਹਜ਼ਾਰ ਪੰਦਰਾਂ ਸੌ ਜਾਂ ਕਿਸੇ ਤੱਕ ਕੋਈ ਖਰਚਾ ਹੁੰਦਾ ਵਾ, ਉਹੀ ਆ। ਮਤਲਬ ਜਿਹੜੀ ਸਾਡੀ ਪ੍ਰੋਫੈਸ਼ਨਲ ਜਿਹੜੀ ਫੀਸ ਆ, ਉਹ ਫ੍ਰੀ ਆ। ਜਦੋਂ ਕੋਈ ਮਸਲਾ ਆਊਗਾ ਤੇ ਪ੍ਰਾਇੋਰਟੀ ਆਮ ਆਦਮੀ ਦੇ ਵਰਕਰ ਨੂੰ ਦਿੱਤੀ ਜਾਊਗੀ। ਬਾਕੀ ਅਸੀਂ ਮੈਨੇਜ ਕਰਾਂਗੇ, ਪੰਨੂ ਸਾਹਿਬ ਦੀ ਪੂਰੀ ਸਪੋਰਟ ਆ। ਪਰ ਅਜੇ ਤੇ ਸਫੀਸ਼ੀਐਂਟ ਤੇ ਮੇਰੇ ਖਿਆਲ ਨਾਲ ਜੇ ਇੱਕ ਹਜ਼ਾਰ ਕੇਸ ਤੱਕ ਤੇ ਮੈਂ ਇਕੱਲਾ ਹੀ ਕਾਫੀ ਹਾਂ। ਜਿੰਨਾ ਚਿਰ ਹਲਕੇ ਦਾ ਇੰਚਾਰਜ ਗੱਲ ਨਾ ਕਰੇ, ਅਸੀਂ ਆਪਣੇ ਤੌਰ ਤੇ ਨਹੀਂ ਗੱਲ ਕਰ ਸਕਦੇ। ਵਰਲਡ 'ਚ ਪਹਿਲੀ ਵਾਰੀ ਹੋ ਰਿਹਾ ਕਿ ਜਿਹੜਾ ਕਿਸੇ ਲੀਡਰ ਨੇ ਆਪਣੇ ਤੌਰ ਤੇ ਇਸ ਚੀਜ਼ ਵੱਲ ਸੋਚਿਆ। ਘਰ ਮੈਨੂੰ ਜਿਹੜੇ ਲੋਕ ਜਾਣਦੇ ਆ ਜੀ, ਉਹਨਾਂ ਨੂੰ ਪਤਾ ਮੇਰਾ ਘਰ ਕਿ ਬਾਬੇ ਦੀ ਕਿਰਪਾ ਨਾਲ ਠੀਕ ਆ, ਤਾਂ ਹੀ ਫ੍ਰੀ ਕਰ ਰਹੇ ਆ। ਜਦੋਂ ਬੀੜਾ ਚੁੱਕ ਲਿਆ ਸੰਗਤ ਦੀ ਸੇਵਾ ਕਰਨ ਦਾ, ਪਾਰਟੀ ਦੀ ਸੇਵਾ ਕਰਨ ਦਾ, ਤੇ ਫਿਰ ਇਹ ਚੀਜ਼ ਨਹੀਂ ਵੇਖੀ ਜਾਂਦੀ ਹੁੰਦੀ ਕਿ ਰਸ਼ ਰਹਿਣਾ, ਰਸ਼ ਰਹੂਗਾ ਤੇ ਪਾਰਟੀ ਰਾਈਜ਼ ਕਰੂਗੀ।
ਕਿਸੇ ਤਰ੍ਹਾਂ ਦੇ ਕਿਸੇ ਦਾ ਕੇਸ ਹੋਵੇ, ਪੂਰੇ ਹਲਕਾ ਫਤਿਹਗੜ੍ਹ ਚੂੜੀਆਂ ਵਾਸੀਆਂ ਦਾ ਇੱਕ ਸੌ ਨੱਬੇ ਪਿੰਡਾਂ ਦੇ ਵਿੱਚੋਂ, ਤੇਰਾਂ ਵਾਰਡਾਂ ਦੇ ਵਿੱਚੋਂ ਜਿੰਨੀ ਵੀ ਸੇਵਾ ਹੋ ਸਕੇ ਸਾਡਾ ਭਰਾ ਸੁਖਵਿੰਦਰ ਸਿੰਘ ਵੱਧ ਤੋਂ ਵੱਧ ਆਪਣੇ ਮੋਢਿਆਂ ਦੇ ਉੱਤੇ ਪਾ ਚੁੱਕੂਗਾ। ਕਿਸੇ ਨੂੰ ਕੇਸ ਵਾਸਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਫੀਸ ਦੇਣ ਦੀ ਲੋੜ ਨਹੀਂ। ਜੋ ਮੈਨੂੰ ਮਹਿਸੂਸ ਹੋਇਆ, ਕੇਸਾਂ ਦੇ ਵਿੱਚ ਕਈਆਂ ਪਰਿਵਾਰਾਂ ਦੇ ਘਰ ਉੱਜੜ ਗਏ ਨੇ।
ਐਡਵੋਕੇਟ ਸੁਖਵਿੰਦਰ ਸਿੰਘ, ਬਟਾਲਾ ਕੋਰਟ 'ਚ ਪ੍ਰੈਕਟਿਸ ਕਰਦਾ ਹਾਂ। ਮੇਰੀ ਜਿਹੜੀ ਰਿਹਾਇਸ਼ ਹੈ, ਫਤਿਹਗੜ੍ਹ ਚੂੜੀਆਂ ਹਲਕੇ 'ਚ ਪੈਂਦੀ ਹੈ। ਮੈਂ ਤੇ ਪੰਨੂ ਸਾਹਿਬ ਜਿਹੜੇ, ਸਾਡੇ ਕੋਲ ਇੱਕ ਬੰਦਾ ਆਇਆ, ਜਿਹਨੂੰ ਅਸੀਂ ਵੇਖਿਆ ਕਿ ਉਹ ਮੁਕੱਦਮੇਬਾਜ਼ੀ 'ਚ ਹੀ ਉਹਦਾ ਜਿਹੜਾ ਘਰ ਦੀ ਮਾਲੀ ਹਾਲਤ ਅਜਿਹੀ ਹੋ ਗਈ ਹੈ ਕਿ ਜਿਹੜਾ ਉਹ ਖਾਣਾ, ਉਹਦਾ ਜਿਹੜਾ ਘਰ ਦਾ ਖਰਚਾ, ਉਹ ਵੀ ਚੱਲਣਾ ਬਹੁਤ ਔਖਾ ਆ ਉਹਨਾਂ 'ਚ। ਪੰਨੂ ਸਾਹਿਬ ਨੇ ਮੇਰੇ ਨਾਲ ਸਲਾਹ ਕੀਤੀ ਕਿ ਸਰਕਾਰ ਨੇ ਆਟਾ ਦਾਲ ਦਾ ਇਨੀਸ਼ੀਏਟਿਵ ਲਿਆ ਵਾ, ਹੈਲਥ ਲਈ ਮੁਹੱਲਾ ਕਲੀਨਿਕ ਦਾ ਇਨੀਸ਼ੀਏਟਿਵ ਲਿਆ ਵਾ, ਕਿਉਂ ਨਾ ਆਪਾਂ ਇੱਕ ਲੀਗਲ ਤੌਰ ਤੇ ਆਪਾਂ ਹਲਕੇ ਨੂੰ ਇੱਕ ਆਪਾਂ ਇਹ ਵੀ ਸਪੋਰਟ ਕਰ ਦਈਏ ਕਿ ਜਿਹੜਾ, ਕਿਉਂਕਿ ਪੁਰਾਣੀ ਕਹਾਵਤ ਹੈ ਕਿ ਜਾਂ ਮੁਕੱਦਮਾ ਤੇ ਜਾਂ ਬਿਮਾਰੀ ਘਰ ਨੂੰ ਉਜਾੜਦੀ ਹੈ। ਪੰਨੂ ਸਾਹਿਬ ਬੜੇ ਹਲਕੇ ਨੂੰ ਲੈ ਕੇ ਬਹੁਤ ਜ਼ਿਆਦਾ ਗੰਭੀਰ ਸੋਚ ਰੱਖਦੇ ਆ, ਹਮੇਸ਼ਾ ਸੋਚਦੇ ਰਹਿੰਦੇ ਕਿੱਦਾਂ ਬੈਟਰਮੈਂਟ ਹੋ ਸਕੇ। ਤੇ ਮੈਨੂੰ ਉਹਨਾਂ ਨੇ ਕਿਹਾ ਕਿ ਤੂੰ ਮੇਰਾ ਭਰਾ ਵਾ ਤੇ ਤੂੰ ਇਸ ਚੀਜ਼ ਨੂੰ ਵੇਖ ਤੇ ਆਪਾਂ ਜਿਹੜਾ ਹਲਕੇ ਜਿਹੜਾ ਬੰਦੇ ਜਿਹੜੇ ਮੁਕੱਦਮੇਬਾਜ਼ੀ, ਜਿਨ੍ਹਾਂ ਦਾ ਘਰ ਦੀ ਮਾਲੀ ਹਾਲਤ ਜਿਹੜੀ ਹੋਰ ਬਦਤਰ ਹੋ ਜਾਂਦੀ ਆ ਤੋਂ, ਤੇ ਉਹਨੂੰ ਆਪਾਂ ਠੀਕ ਕਰਨ ਵਾਸਤੇ ਜਿਹੜਾ ਆਪਾਂ ਲੀਗਲ ਹੈਲਪ ਦਈਏ ਆਪਾਂ ਹਲਕੇ ਦੇ ਵਿੱਚ। ਤੇ ਮੈਂ ਕਿਉਂਕਿ ਮੇਰਾ ਉਹਨਾਂ ਨਾਲ ਭਰਾਵਾਂ ਤੋਂ ਵੱਧ ਪਿਆਰ ਆ, ਤੇ ਮੈਂ ਉਸੇ ਵੇਲੇ ਆਖਿਆ ਕਿ ਜਿੱਦਾਂ ਤੁਸੀਂ ਤੁਹਾਡਾ ਹੁਕਮ ਆਪਾਂ ਕਰ ਲੈਂਦੇ ਹਾਂ। ਅਸੀਂ ਜਿਹੜਾ ਹੁਣ ਫਤਿਹਗੜ੍ਹ ਚੂੜੀਆਂ ਹਲਕੇ ਵਾਸਤੇ ਐਲਾਨ ਕੀਤਾ ਕਿ ਕੋਈ ਵੀ ਮੁਕੱਦਮਾ ਜਿਹੜਾ ਭਾਵੇਂ ਕੋਈ ਸਿਵਲ ਆ, ਕ੍ਰਿਮੀਨਲ ਆ, ਕੁਛ ਵੀ ਆ, ਭਾਵੇਂ ਮੈਟਰੀਮੋਨੀਅਲ ਆ, ਚਾਹੇ ਕੋਈ ਸੈਸ਼ਨ ਕੋਰਟ, ਕਾਫੀ ਤਰ੍ਹਾਂ ਦੇ, ਜੇ ਮੈਂ ਕੇਸ ਗਿਣਨ ਲੱਗ ਜੂੰਗਾ ਤੇ ਅਲੱਗ-ਅਲੱਗ ਤਰ੍ਹਾਂ ਨੇਚਰ ਦੇ ਕੇਸ ਹੁੰਦੇ ਆ। ਉਹਦੇ ਵਿੱਚ ਜਿਹੜਾ ਅਸੀਂ ਆਪਣੀ ਆਮ ਆਦਮੀ ਪਾਰਟੀ ਨਾਲ ਕਿਉਂਕਿ ਮੈਂ ਸੰਬੰਧ ਰੱਖਦਾ ਵਾਂ, ਤੇ ਹਲਕਾ ਫਤਿਹਗੜ੍ਹ ਚੂੜੀਆਂ 'ਚ ਅਸੀਂ ਇਹ ਸ਼ੁਰੂ ਕੀਤਾ ਇਨੀਸ਼ੀਏਟਿਵ ਜਿਹੜਾ ਵਾ, ਇਹ ਲੋਕਾਂ ਦੀ ਬਿਨਾਂ ਕਿਸੇ ਵਕੀਲ ਦੀ ਫੀਸ ਤੋਂ ਜਿਹੜਾ ਉਹਨਾਂ ਦੀ ਮਦਦ ਕਰਨੀ ਆ, ਤਾਂ ਜੋ ਲੋਕਾਂ ਦਾ ਜਿਹੜਾ ਜ਼ਿੰਦਗੀ ਜਿਹੜੀ ਸੁਖਾਲੀ ਬਤੀਤ ਹੋ ਸਕੇ।
ਇਹ ਸਤਵਿੰਦਰ ਜੀ, ਜਿਹੜਾ ਤੁਸੀਂ ਇਹ ਫ੍ਰੀ ਕਰ ਰਹੇ ਜੇ, ਇਹ ਆਮ ਆਦਮੀ ਪਾਰਟੀ ਦੇ ਵਰਕਰ, ਵੋਟਰ ਜਾਂ ਕੋਈ ਵੀ ਆ ਸਕਦਾ ਹਲਕਾ ਫਤਿਹਗੜ੍ਹ ਚੂੜੀਆਂ?
ਵੇਖੋ, ਪ੍ਰਾਇੋਰਟੀ ਤੇ ਸਾਡੀ, ਵੇਖੋ ਹਰ ਕੋਈ ਬੰਦਾ ਪ੍ਰਾਇੋਰਟੀ ਤਾਂ ਪਾਰਟੀ ਲਈ ਹੁੰਦੀ ਆ, ਪਰ ਕੋਈ ਵੀ ਗਰੀਬ ਬੰਦਾ ਜਿਹੜਾ ਜਾਂ ਕੋਈ ਵੀ ਗਰੀਬ ਜਾਂ ਗਰੀਬ ਦਾ ਚ ਕ੍ਰਾਈਟੇਰੀਆ ਹੀ ਨਹੀਂ ਜੀ, ਕਿਉਂਕਿ ਅੱਜ ਦੇ ਜ਼ਮਾਨੇ 'ਚ ਮਿਡਲਮੈਨ ਸਭ ਤੋਂ ਵੱਧ ਸਫਰ ਕਰਨ ਡਿਆ। ਗਰੀਬ ਤੇ ਨਾ ਉਹਨਾਂ ਨੂੰ ਉਹ ਜਿਹੜਾ ਮਿਡਲਮੈਨ ਉਹਨੂੰ ਨਾ ਵਿਚਾਰੇ ਨੂੰ ਕੋਈ ਸਹੂਲਤ ਆ। ਇਹਦੇ ਵਿੱਚ ਕੋਈ ਵੀ ਕ੍ਰਾਈਟੇਰੀਆ ਨਹੀਂ, ਕੋਈ ਵੀ ਆ ਸਕਦਾ, ਪਰ ਜਦੋਂ ਕੋਈ ਮਸਲਾ ਆਊਗਾ ਤੇ ਪ੍ਰਾਇੋਰਟੀ ਆਮ ਆਦਮੀ ਦੇ ਵਰਕਰ ਨੂੰ ਦਿੱਤੀ ਜਾਊਗੀ, ਕਿਉਂਕਿ ਮੈਂ ਸੰਬੰਧ ਜਿਹੜਾ ਉਹ ਪਾਰਟੀ ਨਾਲ ਰੱਖਦਾ ਹਾਂ।
ਸਤਵਿੰਦਰ ਜੀ, ਕੇਸ ਕਿਹੜੇ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਹੋਵੇਗਾ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਕੇਸ, ਕ੍ਰਿਮੀਨਲ ਹੋਵੇ ਚਾਹੇ ਕੋਈ ਵੀ ਹੋਵੇ, ਕਿਸ ਤਰੀਕੇ ਦੇ ਕੇਸ ਹੈ? ਇੰਨੀ ਟੀਮ ਆਪਣੇ ਕੋਲ ਅਵੇਲੇਬਲ?
ਟੀਮ ਸਾਡੇ ਕੋਲ ਵੇਖੋ ਜੀ, ਮੇਰੇ ਮੇਰੇ ਮਿੱਤਰ ਨੇ ਸਲੀਮ ਸਾਹਿਬ, ਇਹ ਨੇ, ਹੋਰ ਸਾਡੇ ਦੋ ਤਿੰਨ ਐਡਵੋਕੇਟ ਸਾਹਿਬ ਨੇ ਜਿਹੜੇ ਟੀਮ ਸਾਡੇ ਹੈਗੇ ਨੇ। ਟੀਮ ਜੇ ਸਾਨੂੰ ਲੋੜ ਪਈ ਅਸੀਂ ਹੋਰ ਵੀ ਆਪਣੀ ਟੀਮ ਦਾ ਮੈਨੇਜਮੈਂਟ ਕਰਾਂਗੇ, ਪਰ ਅਜੇ ਤੇ ਸਫੀਸ਼ੀਐਂਟ ਤੇ ਮੇਰੇ ਖਿਆਲ ਨਾਲ ਜੇ ਇੱਕ ਹਜ਼ਾਰ ਕੇਸ ਤੱਕ ਤੇ ਮੈਂ ਇਕੱਲਾ ਹੀ ਕਾਫੀ ਹਾਂ, ਤੇ ਹਜ਼ਾਰ ਦੋ ਹਜ਼ਾਰ ਇੰਨੇ ਕੁ ਤਾਂ ਅਸੀਂ ਇੱਥੇ ਤੱਕ ਲਿਟੀਗੇਸ਼ਨ ਹੋ ਸਕਦੀ ਆ। ਤੇ ਸਰੀਨ ਸਾਹਿਬ ਹੈਗੇ ਨੇ, ਹੋਰ ਵੀ ਮੇਰੇ ਦੋ ਦੋਸਤ ਨੇ ਜਿਹੜੇ ਇਸ ਚੀਜ਼ 'ਚ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਆ। ਬਾਕੀ ਅਸੀਂ ਮੈਨੇਜ ਕਰਾਂਗੇ, ਪੰਨੂ ਸਾਹਿਬ ਦੀ ਪੂਰੀ ਸਪੋਰਟ ਆ। ਜੇ ਸਾਨੂੰ ਲੋੜ ਪਈ ਅਸੀਂ ਟੀਮ ਹਾਇਰ ਵੀ ਕਰਾਂਗੇ। ਜੇ ਕੋਈ ਉੱਦਾਂ ਜਿੱਦਾਂ ਅਸੀਂ ਫ੍ਰੀ ਯੋਗਦਾਨ ਪਾ ਰਹੇ ਹਾਂ, ਜੇ ਉੱਦਾਂ ਪਾਉਣਾ ਚਾਹੂ ਕੋਈ ਪਾਰਟੀ ਲਈ, ਉਹ ਵੀ ਵੇ- ਉਹ ਬਾਅਦ ਦੀ ਗੱਲ ਆ, ਜਦੋਂ ਸ਼ੁਰੂਆਤ ਆ। ਬਾਕੀ ਅਸੀਂ ਜਿਸ ਤਰ੍ਹਾਂ ਇਹਨੂੰ ਮੈਨੇਜਮੈਂਟ ਕਰਨੀ ਪਈ ਆਪਾਂ ਕਰ ਲੈਣੀ।
ਪੰਜਾਬ ਦੇ ਵਿੱਚ
ਸਤਵਿੰਦਰ ਜੀ, ਜਿਵੇਂ ਕਿ ਵੇਖਿਆ ਜਾਵੇ ਕਿ ਤੁਹਾਡੀ ਬਟਾਲਾ ਤੋਂ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨਾਲ ਵੀ ਕਾਫੀ ਨਜ਼ਦੀਕੀਆਂ ਸੀ ਤੁਹਾਡੀਆਂ, ਤੇ ਤੁਸੀਂ ਬਟਾਲਾ ਵੀ ਫ੍ਰੀ ਕਰਨ ਜਾ ਰਹੇ ਜੇ ਕਿ ਜਾਂ ਫਤਿਹਗੜ੍ਹ ਚੂੜੀਆਂ?
ਨਜ਼ਦੀਕੀਆਂ ਤਾਂ ਚਲੋ ਹੁਣ ਵੀ ਹੈ ਜੀ, ਤੇ ਪਰ ਅਜੇ ਮੇਰੀ ਪੰਨੂ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ। ਵੇਖੋ, ਜਦੋਂ ਹਲਕੇ ਦਾ ਇੰਚਾਰਜ ਜਿਹੜਾ ਉਹਦੇ ਕੋਲ ਵਾਗਡੋਰ ਹੁੰਦੀ ਆ, ਜਿੰਨਾ ਚਿਰ ਹਲਕੇ ਦਾ ਇੰਚਾਰਜ ਗੱਲ ਨਾ ਕਰੇ ਅਸੀਂ ਆਪਣੇ ਤੌਰ ਤੇ ਨਹੀਂ ਗੱਲ ਕਰ ਸਕਦੇ। ਪੰਨੂ ਸਾਹਿਬ ਦੀ ਇਹ ਸੋਚ ਸੀ ਤੇ ਪੰਜਾਬ 'ਚ ਛੱਡ ਕੇ ਮੇਰੇ ਖਿਆਲ ਨਾਲ ਵਰਲਡ 'ਚ ਪਹਿਲੀ ਵਾਰੀ ਹੋ ਰਿਹਾ ਕਿ ਜਿਹੜਾ ਕਿਸੇ ਲੀਡਰ ਨੇ ਆਪਣੇ ਤੌਰ ਤੇ ਇਸ ਚੀਜ਼ ਵੱਲ ਸੋਚਿਆ ਕਿ ਆਪਾਂ ਇਹ ਚੀਜ਼ ਕਰਨੀ ਚਾਹੀਦੀ ਆ, ਤੇ ਹਲਕੇ ਫਤਿਹਗੜ੍ਹ ਚੂੜੀਆਂ ਤੋਂ ਇਹ ਸ਼ੁਰੂਆਤ ਹੋ ਰਹੀ ਆ, ਤੇ ਜੇ ਇਕੱਲਾ ਹਲਕਾ ਫਤਿਹਗੜ੍ਹ ਚੂੜੀਆਂ ਇਹਦੇ ਵਿੱਚ ਹੈ।
ਸਤਵਿੰਦਰ ਜੀ, ਪ੍ਰੋਫੈਸ਼ਨ ਆ ਤੁਹਾਡਾ, ਕਾਰੋਬਾਰ ਆ ਤੁਹਾਡਾ, ਕਾਰੋਬਾਰ ਹੀ ਕਹਿ ਸਕਦੇ, ਪ੍ਰੋਫੈਸ਼ਨ ਆ ਤੁਹਾਡਾ, ਤਾਂ ਜਿਸ ਤਰੀਕੇ ਨਾਲ ਤੁਸੀਂ ਫ੍ਰੀ ਕਰ ਦਿੱਤਾ, ਫਿਰ ਤਾਂ ਫ੍ਰੀ ਦੇ ਕੇਸ ਲੜੋਗੇ, ਫਿਰ ਘਰ ਕਿੱਦਾਂ ਚਲਾਓਗੇ ਆਪਾਂ?
ਘਰ ਮੈਨੂੰ ਜਿਹੜੇ ਲੋਕ ਜਾਣਦੇ ਆ ਜੀ, ਉਹਨਾਂ ਨੂੰ ਪਤਾ ਮੇਰਾ ਘਰ ਕਿ ਬਾਬੇ ਦੀ ਕਿਰਪਾ ਨਾਲ ਠੀਕ ਆ, ਤਾਂ ਹੀ ਫ੍ਰੀ ਕਰ ਰਹੇ ਆ। ਜੇ ਘਰੋਂ ਉੱਦਾਂ ਦੇ ਹੁੰਦੇ ਤਾਂ ਫਿਰ ਸ਼ਾਇਦ ਇਹ ਚੀਜ਼ ਨਹੀਂ ਪੋਸੀਬਲ, ਇੱਕ ਕੇਸ ਲੜਨਾ ਹੀ ਪੋਸੀਬਲ ਨਹੀਂਗਾ। ਘਰੋਂ ਮੈਂ ਠੀਕ ਆ ਮੇਰੇ ਪਰਮਾਤਮਾ।
ਕਿਉਂਕਿ ਰਸ਼ ਫ੍ਰੀ ਵਾਲੇ ਰਹਿਣਾ ਹੁਣ ਤੁਹਾਡੇ ਕੋਲ।
ਬਿਲਕੁਲ ਕੋਈ ਗੱਲ ਨਹੀਂ ਜੀ, ਫਿਰ ਕੀ ਹੈ, ਜਦੋਂ ਜਦੋਂ ਬੇੜਾ ਚੁੱਕ ਲਿਆ ਸੰਗਤ ਦੀ ਸੇਵਾ ਕਰਨ ਦਾ, ਪਾਰਟੀ ਦੀ ਸੇਵਾ ਕਰਨ ਦਾ, ਤੇ ਫਿਰ ਇਹ ਚੀਜ਼ ਨਹੀਂ ਵੇਖੀ ਜਾਂਦੀ ਹੁੰਦੀ ਕਿ ਰਸ਼ ਰਹਿਣਾ। ਰਸ਼ ਰਹੂਗਾ ਤੇ ਪਾਰਟੀ ਰਾਈਜ਼ ਕਰੂਗੀ। ਜੇ ਲੋਕਾਂ ਦੀ ਸੇਵਾ ਕਰਾਂਗੇ, ਜੇ ਆਪਾਂ ਵਿਹਲੇ ਬਹਿਣਾ ਤਾਂ ਫਿਰ ਫਿਰ ਤੇ ਫਾਇਦਾ ਹੀ ਕੋਈ ਨਹੀਂ ਹੈ।
ਕਈ ਵਾਰੀ ਹੁੰਦਾ ਨਾ, ਪਬਲਿਸਿਟੀ ਲੈਣ ਵਾਸਤੇ ਵੀ ਲੋਕ ਆ ਜਾਂਦੇ ਨੇ ਕਿ ਜੀ ਇਦਾਂ ਕਰਾਂਗੇ, ਹਨਾ? ਜਿਸ ਤਰੀਕੇ ਨਾਲ ਹੁਣ ਤੁਹਾਡੇ ਵੱਲੋਂ ਐਲਾਨ ਤਾਂ ਕਰ ਦਿੱਤਾ ਗਿਆ, ਕਿੰਨਾ ਸਮਾਂ ਰਹੇਗਾ ਐਲਾਨ?
ਕੁੰਡਲ ਸਾਹਿਬ, ਤੁਸੀਂ ਮੈਨੂੰ ਜਾਣਦੇ ਹੀ ਹੋ, ਇਹ ਪਬਲਿਸਿਟੀ ਲਈ ਨਹੀਂ ਗਏ। ਜੋ ਵੀ ਚੀਜ਼ਾਂ ਦੋ ਚਾਰ ਮਹੀਨੇ 'ਚ ਸਾਹਮਣੇ ਆ ਜਾਂਦੀਆਂ ਹੁੰਦੀਆਂ ਵਾ। ਜਿਹੜਾ ਇਹ ਐਲਾਨ ਹੈ, ਇਹ ਹਮੇਸ਼ਾ ਲਈ ਐਲਾਨ ਹੈ। ਜਿਹੜੇ ਸਾਡੇ ਪਾਰਟੀ ਦੇ ਨਾਲ ਜੁੜੇ ਨੇ, ਉਹਨਾਂ ਲਈ ਆਪਾਂ ਉੱਦਾਂ ਵੀ ਖੜੇ ਹਾਂ। ਇਹ ਪੰਨੂ ਸਾਹਿਬ ਨੂੰ ਪਤਾ ਕਿ ਮੈਂ ਜਿਹੜੀ ਡਿਊਟੀ ਅਜੇ ਤੱਕ ਲਈ, ਮੈਂ ਕਦੀ ਪਿੱਛੇ ਨਹੀਂ ਹਟਿਆ, ਭਾਵੇਂ ਸਾਨੂੰ ਰਾਤ ਦਿਨ ਕਿਤੇ ਬਹਿਣਾ ਪਵੇ ਜਾਂ ਕੁਛ ਕਰਨਾ ਪਵੇ। ਇਹ ਤਾਂ ਟਰੈਕ ਰਿਕਾਰਡ ਬੰਦੇ ਦਾ ਦੱਸਦਾ ਹੁੰਦਾ, ਅੱਗੇ ਵੀ, ਅੱਗੇ ਫਿਊਚਰ 'ਚ ਵੀ ਦੱਸੂਗਾ ਕਦੋਂ ਤੱਕ ਇਹ ਰਹੂਗਾ।
ਇਹ ਬਿਲਕੁਲ ਫ੍ਰੀ ਹੋਵੇਗਾ ਕਿ ਜਾਂ ਕੋਈ ਇਹਦੇ ਵਿੱਚ ਖਰਚਾ ਲਿਆ ਜਾਏਗਾ?
ਨਹੀਂ, ਇਹਦੇ ਵਿੱਚ ਵੇਖੋ, ਇਹ ਭਾਜੀ ਇੱਕ ਇਹਦੇ ਵਿੱਚ ਹੁੰਦਾ ਕਿ ਜਿਹੜੀ ਕੋਰਟ ਪਬਲੀਕੇਸ਼ਨ ਕਰ ਦਿੰਦੀ ਆ ਅਖਬਾਰਾਂ 'ਚ, ਹੁਣ ਟ੍ਰਿਬਿਊਨ ਦਾ ਅੱਠ ਪੈਂਹਠ ਸੌ ਦੇ ਲਾਗੇ ਚਾਗੇ ਖਰਚਾ ਵਾ, ਜਾਂ ਪੇਪਰ ਵਰਕ ਜਿਹੜਾ ਜਿਹੜੀ ਜਿਹੜੀ ਵਕੀਲ ਦੀ ਸਰਵਿਸ ਹੈ ਲੀਗਲ ਜਿਹੜੀ, ਉਹ ਫ੍ਰੀ ਦਿੱਤੀ ਜਾਊਗੀ, ਫ੍ਰੀ ਆਫ ਕਾਸਟ। ਬਾਕੀ ਜਿਹੜਾ ਟਾਈਪਿੰਗ ਵਗੈਰਾ ਥੋੜ੍ਹਾ ਬਹੁਤ ਜੋ ਵੀ ਹਜ਼ਾਰ ਪੰਦਰਾਂ ਸੌ ਜਾਂ ਕਿਸੇ ਤੱਕ ਕੋਈ ਖਰਚਾ ਹੁੰਦਾ ਵਾ, ਉਹੀ ਆ। ਮਤਲਬ ਜਿਹੜੀ ਸਾਡੀ ਪ੍ਰੋਫੈਸ਼ਨਲ ਜਿਹੜੀ ਫੀਸ ਆ, ਉਹ ਫ੍ਰੀ ਆ।
ਇੱਕ ਵਾਰ ਥੋੜ੍ਹਾ ਰਿਪੀਟ ਕਰ ਦਿਓ ਕਿ ਕਿਹੜੇ ਕੇਸ ਤੁਸੀਂ ਇਹਦੇ ਵਿੱਚ ਫ੍ਰੀ ਕਰੋਗੇ?
ਇਹਦੇ ਵਿੱਚ ਜੀ ਦੀਵਾਨੀ ਕੇਸ ਨੇ। ਦੀਵਾਨੀ ਕੇਸਾਂ 'ਚ ਬਹੁਤ ਕੇਸ ਹੁੰਦੇ ਹੁੰਦੇ, ਪਰਮਾਨੈਂਟ ਇੰਜੈਕਸ਼ਨ, ਮੈਂਡੇਟਰੀ ਇੰਜੈਕਸ਼ਨ, ਕਈ ਤਰ੍ਹਾਂ ਦੇ ਡੈਕਲਾਰੇਸ਼ਨ, ਆਪਣੇ ਫੌਜਦਾਰੀ ਕੇਸਾਂ ਦੇ ਵਿੱਚ ਸਾਰੀਆਂ ਜਿੰਨੀਆਂ ਵੀ ਕ੍ਰਿਮੀਨਲ ਕੇਸ ਨੇ, ਮੈਟਰੀਮੋਨੀਅਲ ਕੇਸ ਨੇ, ਕਮਰਸ਼ੀਅਲ ਕੇਸ ਨੇ, ਕਾਫੀ ਕੇਸ ਹੁੰਦੇ ਨੇ, ਉਹ ਸਾਰੇ ਫ੍ਰੀ ਕਰਾਂਗੇ।
ਮੈਂ balbir singh pannu, ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਆਮ ਆਦਮੀ ਪਾਰਟੀ। ਸਭ ਤੋਂ ਪਹਿਲਾਂ ਮੈਂ ਸਤਿਕਾਰਯੋਗ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਹਲਕਾ ਫਤਿਹਗੜ੍ਹ ਚੂੜੀਆਂ ਦੀ ਨਿਭਾਉਣ ਦੀ ਇੱਕ ਬੜੀ ਵੱਡੀ ਸੇਵਾ ਦਿੱਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਸਾਨੂੰ ਇੱਕ ਸਿੱਖਿਆ ਦਿੱਤੀ ਗਈ ਹੈ, ਭਾਵੇਂ ਕੋਈ ਕਿਸੇ ਪਾਰਟੀ ਦੇ ਨਾਲ ਵੀ ਜੁੜਿਆ ਦਾ ਹੋਵੇ, ਅਸੀਂ ਸਾਰਿਆਂ ਦੇ ਸੇਵਾਦਾਰ ਬਣ ਕੇ ਕੰਮ ਕਰਾਂਗੇ। ਇਸ ਕਰਕੇ ਮੇਰਾ ਭਰਾ, ਛੋਟਾ ਭਰਾ ਸਤਵਿੰਦਰ ਸਿੰਘ ਐਡਵੋਕੇਟ, ਜਿਨ੍ਹਾਂ ਦੀ ਐਜ ਏ ਭਰਾ ਇੱਕ ਮੈਂ ਡਿਊਟੀ ਲਾਈ ਹੈ ਕਿ ਜਿੰਨੇ ਵੀ ਹਲਕੇ ਦੀ ਪੂਰੀ ਸੰਗਤ ਆਪਣਾ ਕੋਈ ਵੀ ਵਕੀਲ ਦੇ ਥਰੂ ਜਿਹੜਾ ਉਹਨਾਂ ਦਾ ਕੰਮ ਹੋਣਾ ਚਾਹੁੰਦਾ, ਐਜ ਏ ਮੈਂ ਤਾਂ ਪੰਜਾਬੀ ਦੇ ਵਿੱਚ ਜ਼ਿਆਦਾ ਹੋ ਰਿਹਾ ਵੀ ਹਰ ਇੱਕ ਪਰਿਵਾਰ ਨੂੰ ਸਮਝ ਆ ਸਕੇ, ਲੀਗਲੀ ਕਿਸੇ ਨੇ ਐਡਵਾਈਸ ਲੈਣੀ ਹੋਵੇ ਜਾਂ ਕੋਈ ਵੀ ਕਿਸੇ ਤਰ੍ਹਾਂ ਦੇ ਕਿਸੇ ਦਾ ਕੇਸ ਹੋਵੇ, ਪੂਰੇ ਹਲਕਾ ਫਤਿਹਗੜ੍ਹ ਚੂੜੀਆਂ ਵਾਸੀਆਂ ਦਾ ਇੱਕ ਸੌ ਨੱਬੇ ਪਿੰਡਾਂ ਦੇ ਵਿੱਚੋਂ, ਤੇਰਾਂ ਵਾਰਡਾਂ ਦੇ ਵਿੱਚੋਂ ਜਿੰਨੀ ਵੀ ਸੇਵਾ ਹੋ ਸਕੇਗੀ, ਸਾਡਾ ਭਰਾ ਸਤਵਿੰਦਰ ਸਿੰਘ ਵੱਧ ਤੋਂ ਵੱਧ ਆਪਣੇ ਮੋਢਿਆਂ ਦੇ ਉੱਤੇ ਭਾਰ ਚੁੱਕੂਗਾ। ਔਰ ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ। ਜੋ ਕਾਗਜ਼ ਪੇਪਰ ਵਰਕ ਦਾ ਥੋੜਾ ਬਹੁਤਾ ਖਰਚਾ ਹੋਊਗਾ, ਉਹ ਖਰਚਾ ਥੋੜਾ ਬਹੁਤਾ ਖਰਚਾ ਮੈਂ ਕਹਿ ਰਿਹਾ, ਕਿਸੇ ਨੂੰ ਕੇਸ ਵਾਸਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਫੀਸ ਦੇਣ ਦੀ ਲੋੜ ਨਹੀਂ। ਇਸ ਵਾਸਤੇ ਸਾਡਾ ਭਰਾ ਸਤਵਿੰਦਰ ਸਿੰਘ ਪੂਰਾ ਹਲਕਾ ਫਤਿਹਗੜ੍ਹ ਚੂੜੀਆਂ ਦਾ ਜਿੰਨਾ ਵੀ ਲੀਗਲੀ ਜਿੰਨੀ ਵੀ ਕਿਸੇ ਭਰਾ ਨੂੰ ਲੋੜ ਹੁੰਦੀ, ਚੌਵੀ ਘੰਟੇ ਹਾਜ਼ਰ ਹੋਏਗਾ। ਮੇਰੀ ਫੇਰ ਦੁਬਾਰਾ ਬੇਨਤੀ ਹੈ ਕਿ ਮੈਂ ਜੋ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਿੰਡਾਂ ਦੇ ਵਿੱਚ ਮੈਂ ਸੰਗਤ ਦੀ ਸੇਵਾ ਦੇ ਵਿੱਚ ਜਾਂਦਾ, ਜੋ ਮੈਨੂੰ ਮਹਿਸੂਸ ਹੋਇਆ, ਕੇਸਾਂ ਦੇ ਵਿੱਚ ਕਈਆਂ ਪਰਿਵਾਰਾਂ ਦੇ ਘਰ ਉੱਜੜ ਗਏ ਨੇ। ਪਰਿਵਾਰ ਗਰੀਬ ਹੁੰਦੇ ਨੇ, ਪਰਿਵਾਰ ਗਰੀਬ ਹੁੰਦੇ ਨੇ, ਖਰਚਾ ਤੱਕ ਨਹੀਂ ਚੁੱਕਿਆ ਜਾਂਦਾ। ਮੈਂ ਤੇ ਪਰਮਾਤਮਾ ਅੱਗੇ ਇਹੋ ਅਰਦਾਸ ਕਰਦਾ ਕਿ ਪਰਮਾਤਮਾ ਕਿਸੇ ਦੇ ਕੋਈ ਇਦਾਂ ਦਾ ਕੇਸ ਨਾ ਪਵੇ। ਜਿਨ੍ਹਾਂ ਦਾ ਚੈਂਬਰ ਨੰਬਰ ਇੱਕ ਸੌ ਇਕੱਤੀ ਬਟਾਲਾ। ਔਰ ਜੇ ਕਿਸੇ ਨੂੰ ਵੀ ਲੱਗਦਾ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਹੱਲ ਨਹੀਂ ਹੋ ਰਿਹਾ ਜਾਂ ਕਿਸੇ ਤਰ੍ਹਾਂ ਦੀ ਹੋਰ ਵੀ ਕੋਈ ਮੁਸ਼ਕਲ ਹੈ, ਤੇ ਤੁਸੀਂ ਮੇਰੇ ਨਾਲ ਵੀ ਕਨੈਕਟ ਕਰ ਸਕਦੇ ਜੇ। ਜੇ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਭਰਾ ਬਾਰੇ, ਜੇ ਪਤਾ ਨਹੀਂ ਲੱਗ ਰਿਹਾ, ਤੁਸੀਂ ਮੇਰੇ ਨਾਲ ਕਨੈਕਟ ਕਰ ਸਕਦੇ, ਮੇਰੀ ਟੀਮ ਨਾਲ ਕਨੈਕਟ ਕਰ ਸਕਦੇ ਜੇ। ਔਰ ਲਾਸਟ ਵਿੱਚ ਮੈਂ ਦੁਬਾਰਾ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਜਿੰਨਾ ਵੀ ਸਿਸਟਮ ਦੇ ਵਿੱਚ ਰਹਿ ਕੇ ਭਰਾ ਕੋਲ ਹੈਲਪ ਲਓ। ਔਰ ਮੇਰੇ ਕੋਲ ਹੋਰ ਵੀ ਹਲਕੇ ਦੇ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਇੱਕ ਲੀਡਰ ਦੀ ਡਿਵੈਲਪਮੈਂਟ ਦੀ ਡਿਊਟੀ ਹੁੰਦੀ ਹੈ। ਮੇਰੇ ਕੋਲ ਜਿੰਨੀ ਵੀ ਸੇਵਾ ਨਿਭਾਈ ਜਾਊਗਾ ਨਿਭਾਊਂਗਾ। ਬਹੁਤ ਬਹੁਤ ਧੰਨਵਾਦ ਜੀ।